ਮੇਰਾ ਨਾਮ ਅੰਜੂ ਆ, ਮੇਰਾ ਪਿੰਡ ਅਲੀਸ਼ੇਰ ਵਾ। ਉਹਦਾ ਨਾਂ ਸ਼ਿੰਦਾ ਸੀ। ਉਹਨਾਂ ਨਾਲ ਗੱਲਬਾਤ ਵੀ ਹੋਈ ਕਿ ਮੈਨੂੰ ਦੋ ਬੰਦੇ ਟੌਰਚਰ ਕਰਦੇ ਸੀ, ਉਹਨੂੰ ਬੜਾ ਪਰੇਸ਼ਾਨ ਕਰਦੇ ਸੀ। ਤਿੰਨ ਸਾਲ ਹੋ ਗਏ ਉਹਨੂੰ ਏਦਾਂ ਕਰਦੇ ਨੂੰ। ਇਹਦੇ ਵਿੱਚ ਸਾਨੂੰ ਨਹੀਂ ਪਤਾ ਕਿਉਂ ਕਰਦੇ ਸੀ ਤੇ ਕਿਉਂ ਨਹੀਂ। ਤੇ ਇਹ ਉਹ ਦਿਨ ਉਹ ਦਿਨ ਉਹਨਾਂ ਨੂੰ ਬਹੁਤਾ ਹੀ ਦਬਾ ਦਿੱਤਾ ਸੀ ਉਹਨਾਂ, ਤੇ ਉਹਨਾਂ ਫਿਰ ਪਤਾ ਨਹੀਂ ਉੱਥੋਂ ਹੀ ਦਵਾਈ ਖਾ ਲਈ। ਜਦੋਂ ਘਰ ਆਏ ਤੇ ਉਦੋਂ ਮੈਂ ਉਹਨਾਂ ਨੂੰ ਵੇਖਿਆ ਮੂੰਹ ਤੇ ਉਹਨਾਂ ਦੇ ਮੂੰਹ 'ਚ ਦਵਾਈ ਆਉਂਦੀ ਸੀ। ਤੇ ਮੈਂ ਉਹਨਾਂ ਕੋਲ ਉਲਟੀਆਂ ਵੀ ਕਰਾਈਆਂ, ਉਲਟੀਆਂ ਨਹੀਂ ਉਹਨਾਂ ਕੀਤੀਆਂ। ਫਿਰ ਏਦਾਂ ਹੀ ਮੈਂ ਉਹਨਾਂ ਨੂੰ ਇਹਨਾਂ ਨੂੰ ਇਕੱਠਿਆਂ ਕਰਕੇ ਹੋਸਪਿਟਲ ਲੈ ਗਈ। ਫਿਰ ਆਪਾਂ ਬੜਾ ਇਲਾਜ ਕਰਾਇਆ, ਫਿਰ ਵੀ ਉਹ ਨਹੀਂ ਬਚੇ। ਫਿਰ ਵੀ ਮੇਰੇ ਬੱਚਿਆਂ ਨੂੰ ਛੱਡ ਕੇ ਚਲ ਗਏ ਉਹ। ਪੰਜਾਹ ਸਾਲਾਂ ਦੀ। ਪੁਲਿਸ ਵਾਲਿਆਂ ਨੇ ਵੀ ਰਿਪੋਰਟ ਦੇ ਦਿੱਤੀ ਦੀ ਹੈ। ਉਹਨਾਂ ਨੇ ਵੀ ਕਿਹਾ ਵੀ ਸਾਡੀ ਜਾਂਚ ਉਹ ਕਰੋ, ਸਾਨੂੰ ਇਨਸ- ਇਨਸਾਫੀ ਮਿਲਣੀ ਚਾਹੀਦੀ ਹੈ।
ਮੇਰਾ ਨਾਮ ਰਾਹੁਲ ਹੈ, ਮੈਂ ਉਹਨਾਂ ਦਾ ਬੇਟਾ ਲੱਗਦਾ ਹਾਂ ਅਲੀ ਸ਼ੇਰ ਨੂੰ। ਗੱਲਬਾਤ ਸਰ, ਮਤਲਬ ਕੰਮ ਤੇ ਕੰਮ ਦੇ ਡੈਡੀ ਕੰਮ ਤੇ ਗਏ ਸੀ।
ਕੀ ਕੰਮ ਕਰਦੇ?
ਡੈਡੀ ਪੇਂਟ ਦਾ ਕੰਮ ਕਰਦੇ ਸੀ ਤੇ ਦੋ ਬੰਦੇ ਸੀ ਪਹਿਲਾਂ ਉਹ ਘਰ ਆਏ ਡੈਡੀ ਨੂੰ ਪੁੱਛਣ ਤੇ ਫਿਰ ਉਹ ਕੰਮ ਤੋਂ ਉਹਦੇ ਮਗਰ ਗਏ ਤੇ ਉਹਨਾਂ ਨੂੰ ਬਾਬਾ ਟੋਚਰ ਕੀਤਾ ਵੀ ਧਮਕੀਆਂ ਧਮਕੀਆਂ ਦਿੱਤੀਆਂ ਵੀ ਤੇਰੇ ਨਿਆਣੇ ਨੂੰ ਕੁਛ ਕਰ ਦਾਂਗੇ ਜਾਂ ਏਦਾਂ ਵਾ, ਤੂੰ ਪੈਸੇ ਵਾਪਸ ਦੇ ਦੇ ਉਹਨਾਂ ਦੇ। ਸਰ, ਪੈਸੇ ਕਿਸੇ ਦੇ ਦੇ ਨਹੀਂ, ਉਹਨਾਂ ਦਾ ਮਾਮਲਾ ਪਤਾ ਨਹੀਂ ਇਹਦੇ ਵਿੱਚ ਕੀ ਸੀ। ਤੇ ਸਰ, ਉਦਣ ਨਾ ਜਿੱਦਣ ਇਹ ਕੰਮ ਹੋਇਆ, ਉਦਣ ਜ਼ਿਆਦਾ ਟੋਰਚਰ ਕੀਤਾ ਉਹਨਾਂ ਨੇ, ਜ਼ਿਆਦਾ ਧਮਕਾਇਆ ਡੈਡੀ ਨੂੰ। ਤੇ ਉਦਣ ਡੈਡੀ ਨੇ ਇਹੋ ਇਹੋ ਜਿਹੇ ਪੈਸੇ ਜਾ ਕੇ ਦਵਾਈ ਖਾ ਲਈ। ਤੇ ਬਾਅਦ ਵਿੱਚ ਆਪਾਂ ਨਾ ਗੁਰਦਾਸਪੁਰ ਖੜਿਆ, ਗੁਰਦਾਸਪੁਰ ਤੋਂ ਉਹਨਾਂ ਨੇ ਗੁਰਦਾਸਪੁਰ ਸਿਵਲ ਹਸਪਤਾਲ, ਤਾਂ ਬਾਅਦ ਚ ਉਹਨਾਂ ਨੇ ਉੱਥੋਂ ਰੈਫਰ ਕਰਤਾ, ਬਾਅਦ ਚ ਅੰਮ੍ਰਿਤਸਰ ਖੜਿਆ।
ਤਾਂ ਉੱਥੇ ਵੀ ਬਾਅਦ 'ਚ ਉਹਨਾਂ ਨੇ ਚਾਰ ਪੰਜ ਦਿਨ ਰੱਖਿਆ, ਉਸ ਰੱਖ ਕਰਤਾ। ਫਿਰ ਹਾਲਤ ਬੜੀ ਸੀਰੀਅਸ ਹੋ ਗਈ ਸੀ। ਬਾਅਦ 'ਚੋਂ ਆਪਾਂ ਨਾ ਚੰਡੀਗੜ੍ਹ ਰੱਖਣ ਲੱਗੇ ਸੀ ਕਿ ਮਰੀਜ਼ ਦੀ ਹਾਲਤ ਸੀਰੀਅਸ ਸੀ। ਬਾਅਦ 'ਚ ਚੰਡੀਗੜ੍ਹ ਰੱਖਣ ਲੱਗੇ ਤੇ ਚੰਡੀਗੜ੍ਹ ਜਾਂਦੇ ਜਾਂਦੇ ਮਰੀਜ਼ ਦੀ ਡੈਥ ਹੋ ਗਈ ਹੈ। ਨਹੀਂ ਸਰ, ਆਪਾਂ ਤਾਂ ਕਹਿੰਦੇ ਆ ਵੀ ਮੰਨ ਲਓ ਕੱਲ੍ਹ ਨੂੰ ਅੱਜ ਹੁਣ ਕਾਰਵਾਈ ਹੋਏਗੀ ਇਹਨਾਂ ਦੇ, ਮੰਨ ਲਓ ਚਲੋ ਸਾਡੇ ਤੇ ਬੀਤ ਗਈ ਹੈ, ਕੱਲ੍ਹ ਨੂੰ ਕਿਸੇ ਹੋਰ ਤੇ ਨਾ ਬੀਤੇ। ਤੁਹਾਨੂੰ ਪੁਲਿਸ ਨੂੰ ਇਹੋ ਮਿਹਰਬਾਨੀ ਹੈ ਵੀ ਕੁਝ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਦੇਖੋ ਜੀ, ਅਹ ਮਿਤੀ ਸੋਲਾਂ ਦਸ ਪੱਚੀ ਨੂੰ ਆਪਾਂ ਨੂੰ ਇੱਕ ਚਿੱਟ ਮਸੂਲ ਹੋਈ ਸੀ ਸਿਵਲ ਹਸਪਤਾਲ ਗੁਰਦਾਸਪੁਰ ਤੋਂ, ਜਿਹਦੇ ਵਿੱਚ ਛਿੰਦਾ ਮਸੀਹ ਪੁੱਤਰ ਰਹਿਮਤ ਮਸੀਹ ਵਾਸੀ ਅਲੀ ਸ਼ੇਰ, ਜਿਹਨੇ ਕਿ ਕੋਈ ਜ਼ਹਿਰੀਲੀ ਵਸਤੂ ਘਰ ਵਿੱਚ ਪਈ ਕੋਈ ਜ਼ਹਿਰੀਲੀ ਦਵਾਈ ਵਗੈਰਾ ਖਾ ਲਈ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਆਏ ਸੀ, ਜਿੱਥੇ ਮੇਰੇ ਵੱਲੋਂ ਮੌਕਾ ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ ਰਾਏ ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਸੀ। ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੌਰਾਨੇ ਇਲਾਜ ਹੈ, ਇਹ ਛਿੰਦਾ ਮਸੀਹ ਦੀ ਜਿਹੜੀ ਉਹ ਡੈਥ ਹੋ ਗਈ ਹੈ। ਤੇ ਇਸ ਸੰਬੰਧੀ ਅਸੀਂ ਜਿਹੜਾ ਜਿਹੜਾ ਮ੍ਰਿਤਕ ਹੈ ਛਿੰਦਾ ਮਸੀਹ, ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਜ਼ ਪਰ ਲਾ ਕਾਰਵਾਈ ਹੈ ਉਹ ਅਸੀਂ ਅਮਲ ਵਿੱਚ ਲਿਆਉਂਦੇ ਹਾਂ ਜੀ।